ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Meeta dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਮੈਂ ਨਾ ਵਧੀਆ, ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂ।
ਤੇ ਕਿਵੇਂ ਰਿਹਾ ਜੀ ਭਾਜੀ ਕੱਲ ਵਾਲੀ ਵੀਡੀਓ?
ਮੈਂ ਨਾ ਕੱਲ ਵਾਲੀ ਹੁਣ ਫੇਰ ਦੋ ਵਿਕੀਆਂ ਵਾ।
ਅੱਛਾ ਜੀ, ਉਸੇ ਹਾਂਜੀ ਹਾਂਜੀ।
ਦੋ ਹੁਣੇ ਤੁਹਾਡੇ ਸਾਹਮਣੇ ਲੱਦੀਆਂ ਏ। ਉਦਾਂ ਆਈਆਂ ਸੀ, ਲੋਕਲ ਹੀ ਵੀਰਾਂ ਨੇ ਲੈ ਲਈਆਂ ਦੋਵੇਂ ਉਹ।
ਠੀਕ ਆ।
ਹੁਣੇ ਵਿਕੀਆਂ, ਤੁਹਾਡੇ ਸਾਹਮਣੇ ਲੱਦੀਆਂ ਘਰੇ ਗੱਡੀ 'ਚ।
ਬਿਲਕੁਲ ਸਹੀ ਗੱਲ ਹੈ ਜੀ। ਭਾਈ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਐਡਰੈਸ ਦੱਸਣ ਦੀ ਲੋੜ ਕੀ ਆ? ਆ ਬੋਰਡ ਤੇ ਮਾਰੋ ਤੁਸੀਂ, ਲਾਗੇ ਕਰਕੇ ਮਾੜਾ ਜਿਹਾ।
ਠੀਕ ਆ, ਠੀਕ ਆ।
ਲਾਗੇ ਖੜੋ।
ਲਓ ਜੀ, ਵਾਹਲਾ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਦਿਲੋਂ
ਲਾਗੇ ਲਿਆਓ ਮਾੜਾ ਜਿਹਾ। ਲਾਗੋਂ ਚੱਜ ਨਾਲ ਪਤਾ ਲੱਗ ਜਾਂਦਾ।
ਲਓ ਜੀ। ਲਾਈਟ ਜੀ ਤੁਸੀਂ ਗਲਤ ਲਾਈ ਹੈ ਨਾ, ਉਹ ਆਉਂਦੀ ਆ।
ਕੋਈ ਨਹੀਂ, ਇੱਕ ਹੁਣ ਲਾਗੇ ਫਿਰ ਮੀਤੇ ਦਾ ਲਾ ਦਿੰਦੇ ਆ।
ਠੀਕ ਹੈ।
Meeta dairy farm.
ਠੀਕ ਆ।
ਫਿਰ ਵਧੀਆ ਲੱਗ ਜੂਗਾ।
ਨਹੀਂ, ਉਹ ਲਾਈਟ ਦਾ
ਲਾਈਟ ਭਜਾ ਦਿੰਦੇ ਆ।
ਉਹਦੇ ਕਰਕੇ ਕਲੀਅਰ ਨਹੀਂ।
ਆ ਲਓ ਜੀ, ਹੁਣ ਦੱਸੋ ਜੀ।
ਹੁਣ ਵਧੀਆ ਆਉਂਦੀ ਹੈ।
ਲਾਈਟ ਕਿਹੜੇ ਜੋੜ ਪੱਕੇ ਲਾਏ, ਮਾੜੀ ਸੋਚਣਾ ਪੈਂਦਾ।
ਆ ਵੀਰ ਨੇ ਵਾਹਲਾ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ।
ਮੇਰਾ ਤੇ ਜ਼ਿਆਦਾ ਧੰਨਵਾਦ ਦੇ ਵਾਲੇ ਨਾਲ।
ਬਿਲਕੁਲ ਬਿਲਕੁਲ ਸਹੀ ਗੱਲ ਜੀ, ਪਿਆਰ ਆ ਵੀਰ ਦਾ ਬਹੁਤ ਹੀ ਜ਼ਿਆਦਾ। ਤੇ ਦੱਸਿਓ ਭਾਈ, ਆ ਪਹਿਲੇ ਨੰਬਰ ਤੇ ਝੋਟੀ।
ਪਹਿਲਾ ਨੰਬਰ, ਪਹਿਲਾ ਸੂਆ, ਇਹ ਚਾਰ ਦੰਦ ਜੇ।
ਅੱਛਾ ਜੀ।
ਦੁੱਧ ਕੋਲ 9 ਕਿਲੋ ਹੋਊਗਾ।
ਠੀਕ ਹੈ ਜੀ।
8.5 ਕਿਲੋ ਗਰੰਟੀ ਵਾਲਾ।
ਠੀਕ ਹੈ।
ਉਹ ਕੱਟਾ ਹੀ ਮਗਰ ਦੇ।
ਠੀਕ ਹੈ, ਲਓ ਜੀ, 9 ਹੋਊਗਾ, 8.5 ਗਰੰਟੀ ਵਾਲਾ ਦੁੱਧ ਤੇ।
ਹਾਂ।
ਪਹਿਲਾ ਹੀ ਸੂਆ ਤੇ ਚਾਰ ਦੰਦ ਦੇ ਮੂੰਹੋਂ, ਨਵੀਂ ਝੋਟੀ ਬਿਲਕੁਲ। ਖੋਲਿਓ ਭਾਜੀ ਯਾਰ।
ਆ ਲਓ ਜੀ। ਉਧਰ ਦੀ ਕੱਟੀ ਜੇ, ਇੱਧਰ ਦੀ ਨਾ ਸਮਝੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ, ਪਿਓਰ ਮੋਰਾ ਨਸਲ ਦੀ ਆ। ਐਨ ਰਿੰਗ ਸਿੰਗ ਲੱਗਾ ਪਿਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਭਾਜੀ?
ਸੂਈ ਨੂੰ ਭਾਜੀ ਕੋਈ ਮਹੀਨੇ ਦੇ ਅੱਗੇ ਟਾਈਮ ਹੋ ਗਿਆ ਸੀ, ਵੱਧ ਨਹੀਂ ਘੱਟ ਨਾ ਕਹਿੰਦੇ, 2-4 ਦਿਨ ਵੱਧ ਹੀ ਹੋਣ ਮਹੀਨੇ ਤੋਂ।
ਠੀਕ ਹੈ।
ਇੱਕ ਥਾਂ ਤੇ ਨਾ ਮਾੜੀ ਕੱਟੇ ਨੇ ਦੰਦੀ ਵੱਢੀ ਜੇ।
ਠੀਕ ਆ, ਲਓ ਜੀ, ਆਹ ਵਾਲਾ ਜਵਾਕ ਜਿਹਦਾ ਮੇਲ ਕਾਫ ਪਿੱਛੇ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਝੋਟੀ ਦਾ ਕੱਦ ਵੇਖੋ ਕਿੱਡਾ ਜੇ।
ਤੇ ਕੱਦ ਵੱਲੋਂ ਕੋਈ ਸ਼ੱਕ ਨਹੀਂ ਆ, ਵੇਖ ਸਕਦੇ ਤੁਸੀਂ।
ਦੂਜਾ ਭਾਈ ਯਾਰ, ਇਹ ਇੱਕ ਥਾਂ ਤੇ ਨਾ ਮਾੜੀ ਆ, ਉਹ ਕੱਟੇ ਨੇ ਦੰਦ ਮਾਰਿਆ ਥਾਂ ਤੇ ਆ ਮਾਰਿਆ ਜਾਵੇ।
ਠੀਕ ਹੈ, ਠੀਕ ਹੈ।
ਹਾਂ, ਦੱਸਿਆ ਚੰਗਾ ਦਾ ਵੀਰ ਭਰਾ ਨੂੰ।
ਬਿਲਕੁਲ ਸਿਆਣੀ ਗੱਲ ਆ ਜੀ।
ਬੜਾ ਇਹ ਕੱਟਾ ਦੰਦੀਆਂ ਬੜੀਆਂ ਵੱਢਦਾ ਵਾ।
ਠੀਕ ਹੈ, ਠੀਕ ਹੈ। ਤੇ ਮੁੱਲ ਭਾਜੀ ਇਹਦਾ?
ਮੁੱਲ ਦੇ ਦਈਏ 85 ਦੀ।
85 ਦੀ?
ਹਾਂ।
ਕਰ ਦੋ ਜਾਇਜ਼ ਜੇ, ਵੇਖ ਲਓ ਜੀ।
ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਦੱਸ ਦਿਓ ਤੁਸੀਂ ਆਪ।
ਹਾਂ ਨਾ ਹੀ 80 ਦੇ ਦਈਏ।
ਵੇਖ ਲਓ ਜੀ, ਹੈਗੀ ਗੁੰਜਾਇਸ਼ ਤੇ।
80 ਚੋਂ 3000 ਵਾਹਲਾ ਡੇਅਰੀ ਫਾਰਮ ਦਾ ਮਾਣ।
77।
77,000 ਦੀ ਹਾਂ ਜਾ, ਬਾਕੀ ਚਲੋ ਮੌਕੇ ਤੇ ਮਾਣ ਤਾਣ ਹੋ ਜਾਊਗਾ ਦੋ ਚਾਰ।
ਠੀਕ ਹੈ, ਠੀਕ ਹੈ। ਲਓ ਜੀ, 77,000 ਦੇ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਿ ਜ਼ਰੂਰ।
ਚਵਾਈ ਮੇਰੇ ਘਰ ਦੋ ਡੰਗ ਚੋਵੇ ਭਾਜੀ, ਭਾਵੇਂ ਤਿੰਨ ਡੰਗ ਚੋਵੇ।
ਅੱਛਾ ਜੀ।
8 ਕਿਲੋ ਤੋਂ ਬਾਹਰ ਦੁੱਧ ਹੋਊਗਾ, ਚਵਾਈ ਇੱਕ ਨੰਬਰ ਦੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਨਾਰਮਲ ਰੇਟ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਦੂਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਇਹਨੂੰ ਭਾਜੀ ਸੂਈ ਜੇ ਪਤੀ ਹੁਣ ਮਹੀਨਾ ਹੋ ਗਿਆ, ਡੇਢ ਹੋ ਗਿਆ, ਦੋ ਹੋ ਗਿਆ।
ਅੱਛਾ ਜੀ।
ਬੱਚਾ ਮਰ ਗਿਆ ਜਿਹਦਾ।
ਠੀਕ ਹੈ ਜੀ।
ਆਪਾਂ ਕਹਿ ਸਕਦੇ ਵੀ 20 ਦਿਨ ਹੋ ਗਏ, 25 ਦਿਨ ਹੋ ਗਏ, ਠੀਕ ਨਾ ਗੱਲ?
ਨਹੀਂ, ਬਿਲਕੁਲ।
ਦੁੱਧ ਕੋਲ 9 ਕਿਲੋ ਆ।
ਅੱਛਾ ਜੀ।
ਪਰ ਸਾਡੇ ਕੋਲ ਜੀ ਨਹੀਂ ਲਾਉਂਦੀ, ਰਾਤ ਦੀ ਆਈ ਆ।
ਅੱਛਾ ਜੀ।
ਹੁਣ ਦੁੱਧ 8 ਕਿਲੋ ਪਕਾ ਕੇ ਦਵਾਂਗੇ।
ਠੀਕ ਹੈ, ਲਓ ਜੀ।
8 ਵੀ ਹੋਏ, 8 ਕਰ ਵੀ ਸਕਦਾ ਜੀ।
ਠੀਕ ਹੈ ਜੀ।
ਠੀਕ ਹੈ ਗੱਲ?
ਹੋਊਗਾ 9, ਪਰ ਅੱਠਾਂ ਤੋਂ ਕੋਈ ਪਾਈਆ ਖੰਡ ਘੱਟ ਹੀ ਮੰਨੇ ਬਾਈ ਕਹਿੰਦਾ।
ਹਾਂ,
ਤੇ ਕੱਦ ਕੁੱਦ ਇਹਦਾ ਵੀ ਬਹੁਤ ਤਗੜਾ ਆ ਗਿਆ ਵਾ। ਇਹ ਸੂਆ ਕਿੰਨਵਾਂ ਸੀ?
ਦੂਜਾ ਸੂਆ ਜੀ।
ਲਓ ਜੀ, ਦੂਜਾ ਸੂਆ, ਇਹ ਵੀ ਜੈਡ ਬਲੈਕ ਜੇ।
ਹਨਾ ਆ ਕੁੜੀ ਹੈ।
ਕੱਦ ਕੁੱਦ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਸਿੰਗ ਵੀ ਤੁਸੀਂ ਵੇਖ ਸਕਦੇ ਜੇ, ਚੰਗਾ ਲੱਗਾ ਵਾ। ਲਓ ਜੀ, ਬਾਕੀ ਥਣਾਂ ਦਾ ਸਾਈਜ਼ ਗਿਆ ਤੇ ਥਣ ਵੀ ਬਹੁਤ ਚੰਗਾ ਲੱਗ।
ਭਾਈ ਉਹਨਾਂ ਘਰ ਭਾੜੇ ਮਿਲਦੀ ਜੀ, ਆਪਣੇ ਕੋਲ ਜਾ ਕੇ ਟੀਕਾ ਲਵਾ ਦੀ ਆ।
ਠੀਕ ਹੈ ਜੀ, ਨਹੀਂ ਬਿਲਕੁਲ ਸਿਆਣੀ ਗੱਲ ਆ ਜੀ।
ਸਿੱਧੀਆਂ ਗੱਲਾਂ ਇਹ। ਹਾਂ,
ਲਓ ਜੀ, ਪਿਛਲੇ ਘਰ ਬਾਈ ਕਹਿੰਦਾ ਕਿ ਪਹਾੜੇ ਤੇ ਮਿਲਦੀ ਰਹੀ ਆ ਤੇ ਉੱਪਰੇ ਥਾਂ ਜਾ ਕੇ ਕਿਤੇ ਦਿਹਾੜੀ ਡੰਗ ਟੀਕਾ ਵੀ ਲਵਾ ਸਕਦੀ ਜੀ। ਬਾਕੀ ਕੱਦ ਕੁੱਦ 'ਚ ਕੋਈ ਸ਼ੱਕ ਨਹੀਂ ਆ। ਤੇ ਦੂਜਾ ਸੂਆ ਸੂਈ ਜੇ ਤੇ ਚੱਡੇ ਦੇ ਚੱਡਾ ਦੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ। ਠੀਕ ਹੈ ਜੀ। ਇਹਦਾ ਭਾਜੀ ਮੁੱਲ?
ਇਹਦਾ ਮੁੱਲ ਹਾਂ ਨਾ ਭਾਈ ਦੇ ਦਈਏ 65 ਦੇ ਦਈਏ।
ਹਾਂਜੀ, 65 ਦੀ ਨਹੀਂ ਕਰੀਏ ਮਾਨਤਾ, ਕਰ ਦਈਏ ਮਾਨਤਾਨ।
ਹਾਂ, ਛੋਟਾ ਹੀ ਮੁੱਲ ਜੀ। ਹਾਂਜੀ, ਹਾਂ ਨਾ ਭਾਈ 63,000 ਦੇ ਦਾਂਗੇ ਪੂਰੇ ਦੀ।
ਠੀਕ ਹੈ ਜੀ,
ਮੌਕੇ ਤੇ ਕੋਈ ਮਾਨਤਾਨ ਹੋ ਜਾਊਗਾ।
ਠੀਕ ਹੈ। ਲਓ ਜੀ, ਅੱਛਾ ਜੀ,
ਦੁੱਧ ਮੇਰੇ ਕੋਲੋਂ ਭਾਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਠੀਕ ਹੈ ਨਾ ਭਾਈ? ਗੱਲ ਦੱਸੀ ਚੰਗੀ ਹੁੰਦੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਮੇਰੇ ਕੋਲ ਟੀਕਾ ਲਾ ਦੀ ਭਾੜੇ ਮਿਲ ਸਕਦੀ ਹੈ।
ਠੀਕ ਹੈ ਜੀ।
ਆ ਮਾਰ ਦੋ ਕੈਮਰਾ ਵੇਖੋ
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ ਇੱਧਰਲੀ ਸਾਈਡ ਤੋਂ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਦੇ, ਚੰਗਾ ਵਾ। ਤੇ ਚੋਣ ਚਾਣ ਜਿਹੜੀ ਐਨ ਇੱਕ ਨੰਬਰ ਆ।
ਭਾਈ, ਮੇਰੇ ਦੀ ਮਾਈ ਦੇਤੀ ਨਾ ਮੰਨ ਲਓ 62,000 ਦੀ ਹਾਂ ਦੇਵਾਂਗੇ ਤੇ 60,000 ਦੀ ਦੋ ਨੰਬਰ 'ਚ ਹੋਏਗੀ, ਜਿਹੜਾ ਵਜਨ ਵੁਜਨ ਕਰਦੇ ਆ।
ਅੱਛਾ ਜੀ, ਹੈਗੀ ਹੈਗੀ, ਸਹੀ ਗੱਲ ਆ,
ਸਾਰਾ ਸੂਆ ਚੋ ਕੇ ਤੇ 50 60,000 ਦੀ ਦੋ ਨੰਬਰ 'ਚ ਭਾਵੇਂ ਫੇਰ ਆਪਾਂ ਲੈਵਾਂਗੇ।
ਬਿਲਕੁਲ ਸਹੀ ਗੱਲ ਆ ਜੀ। ਬਾਕੀ ਚੰਗੀ ਆ, ਕੋਈ ਸਾਂਭ ਲੂਗਾ ਤੇ ਦੂਜੇ ਸੂਬੇ ਨੂੰ ਚਲੋ ਚੰਗੀ ਬਣ ਜਾਣਾ ਵਾ। ਤੇ ਦੁੱਧ ਜਿਹੜਾ 9 ਆ, ਬਾਕੀ ਭਾਈ ਕਹਿੰਦਾ ਕਿ 8 ਤੋਂ ਵੀ ਭਾਈ।
ਨਹੀਂ, ਆਪਾਂ 8 ਨੂੰ ਭਾਈ ਮਸਾ ਕੱਢ ਕਰਕੇ ਦਵਾਂਗੇ।
ਠੀਕ ਆ ਜੀ, ਭਾਈ ਆਖਣ ਘੱਟ ਕਰਕੇ ਦਿਆਂਗੇ।
ਹਾਂ ਹਾਂ
ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ, ਮੇਰਾ ਹੋ ਜਾਂਦਾ।